ਪੰਜਾਬ ਸਰਕਾਰ ਦੋ ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ ਹੈ। ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਤੇ ਫੁੱਟਪਾਥ ਟੁੱਟਣ ਦੇ ਨਾਲ ਜੋ ਪਾਣੀ ਹੈ ਤੇਜ਼ੀ ਦੇ ਨਾਲ ਝੁੱਗੀਆਂ ਦੇ ਵੱਲ ਨੂੰ ਜਾ ਰਿਹਾ, ਜਿਸ ਨੂੰ ਲੈ ਕੇ ਝੁੱਗੀਆਂ 'ਚ ਰਹਿਣ ਵਾਲੇ ਲੋਕ ਬਹੁਤ ਹੀ ਪਰੇਸ਼ਾਨ ਨਜ਼ਰ ਆ ਰਹੇ ਨੇ। ਤਸਵੀਰਾਂ ਅ, ਦਿਖਾ ਰਹੇ ਹਾਂ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਲੋਕ ਹੈ ਝੁੱਗੀਆਂ ਬਣਾ ਕੇ ਰਹਿ ਰਹੇ ਨੇ ਤੇ ਉਹਨਾਂ ਦੇ ਵਿੱਚ ਲਗਾਤਾਰ ਪਾਣੀ ਭਰਦਾ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੂੰ ਬਹੁਤ ਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਦੱਸਦੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਜੋ ਹਾਲਾਤ ਬਣੇ ਹੋਏ ਨੇ, ਉਸ ਕਰਕੇ ਲੋਕਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹੀਆਂ ਹੀ ਤਸਵੀਰਾਂ ਇਹ ਸਾਹਮਣੇ ਆਈਆਂ ਜਿਸ ਦੇ ਵਿੱਚ ਅ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫੁੱਟਪਾਥ ਤੇ ਰਹਿਣ ਵਾਲੇ ਲੋਕ ਕਿੰਨੀ ਮੁਸ਼ਕਲਾਂ ਦੇ ਵਿੱਚ ਆਪਣਾ ਗੁਜ਼ਾਰਾ ਕਰ ਰਹੇ ਨੇ। ਇੱਕ ਪਾਸੇ ਫੁੱਟਪਾਥ ਤੋਂ ਅ, ਪਾਣੀ ਜੋ ਹੈ ਉਹਨਾਂ ਦੀਆਂ ਝੁੱਗੀਆਂ ਵੱਲ ਨੂੰ ਜਾ ਰਿਹਾ, ਦੂਜੇ ਪਾਸੇ ਜੋ ਬਰਸਾਤ ਹੈ ਲਗਾਤਾਰ ਹੋ ਰਹੀ ਹੈ, ਪਾਣੀ ਭਰਿਆ ਹੋਇਆ, ਤਾਂ ਲੋਕਾਂ ਨੂੰ ਬਹੁਤ ਹੀ ਮੁਸ਼ਕਲਾਂ ਦੇ ਵਿੱਚ ਆਪਣਾ ਗੁਜ਼ਾਰਾ ਕਰਨਾ ਪੈ ਰਿਹਾ। ਉੱਥੇ ਹੀ ਇਹਨਾਂ ਲੋਕਾਂ ਦੇ ਵੱਲੋਂ ਮਦਦ ਦੀ ਅਪੀਲ ਵੀ ਕੀਤੀ ਜਾ ਰਹੀ ਹੈ।
ਹਾਂਜੀ।
ਸਰ, ਅੱਜ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਫੁੱਟਪਾਥ ਡਿੱਗਿਆ ਹੈਗਾ, ਕੀ ਘਟਨਾਕ੍ਰਮ
ਜੋਦੇ ਕਿਹਦੇ ਕੋ ਆ? ਜੋਦੇ ਭਲਵਾਨ ਕੋ।
ਇਹ ਜੀ ਅ, ਗੁਰੂ ਨਾਨਕਪੁਰਾ ਪਿੰਡ ਦੇ ਜਿਹੜੇ ਸਾਨੂੰ ਆਇਆ ਸੀ।
ਉਹਦਾ ਉਧਰ ਵੀ ਪਾਣੀ ਗਾਜੀ ਵਾਲਾ ਪੈਣੀ ਕਿੱਥੇ ਆ ਨਾ।
ਇਹ ਨੈਸ਼ਨਲ ਹਾਈਵੇ ਤੋਂ ਤੋੜ ਕੇ ਥੱਲੇ ਇਲੀਗਲੀ ਤੋੜੇ ਹੋਏ ਨੇ, ਪਰ ਨੀਚੇ ਜਿਹੜਾ ਨਿਵਾਨ ਦੇ ਅੰਦਰ ਜਿਹੜੇ ਬਣੀਆਂ ਹੋਈਆਂ ਝੌਂਪੜੀਆਂ ਨੇ, ਉਹਨਾਂ ਦੇ ਅੰਦਰ ਪਾਣੀ ਆਇਆ, because ਸਵੇਰ ਤੋਂ, ਕੱਲ ਤੋਂ ਇਨਫੈਕਟ ਬਹੁਤ ਜ਼ਿਆਦਾ ਭਾਰੀ ਬਾਰਿਸ਼ ਹੋ ਰਹੀ ਹੈ। ਇਹਦੇ ਦੋ ਕਾਰਨ ਨੇ ਜੀ। ਇੱਕ ਤਾਂ ਪਾਣੀ ਕਿਉਂਕਿ ਨੀਵਾਂ ਹੈ, ਉੱਧਰਲੇ ਪਾਸੇ ਨੂੰ ਡਰੇਨੇਜ ਜਿਹੜਾ ਬਲੌਕ ਹੈ ਉਹਦੇ ਕਰਕੇ ਆਇਆ। ਦੂਜਾ ਇੱਕ ਡਰੇਨ ਜਾਂਦੀ ਹੈ ਜਿਹੜੀ ਅੱਗੇ ਜਾ ਕੇ ਬਿਆਸ 'ਚ ਮਿਲਦੀ ਸੀ, ਉੱਥੇ ਵੀ ਜਿਹੜੀ ਇਲੀਗਲ ਆਕੂਪੇਸ਼ਨ ਦੇ ਕਰਕੇ ਅਸੀਂ ਉਹਨੂੰ ਜੇਸੀਬੀ ਰਾਹੀਂ ਖੁੱਲ੍ਹਾ ਕਰਾ ਰਹੇ ਹਾਂ, ਉਹਦੇ ਕਰਕੇ ਡਰੇਨ ਨੂੰ ਵੀ ਅੱਗੇ ਵਹਾਅ ਨਹੀਂ ਮਿਲ ਰਿਹਾ। ਇੱਥੇ ਅਸੀਂ ਜੈਟਿੰਗ ਮਸ਼ੀਨ ਲਗਾ ਕੇ ਤੇ ਇਹਤੋਂ ਪਾਣੀ ਛੇਤੀ ਤੋਂ ਛੇਤੀ ਕਢਾ ਦਾਂਗੇ। ਅਸੀਂ ਸਾਰਿਆਂ ਨਾਲ ਇੱਥੇ ਸਾਡਾ ਰਾਬਤਾ ਹੈ, ਬਾਕੀ ਆਫੀਸਰਸ, ਡੀਐਸਪੀ ਸਾਹਿਬ, ਠੀਕ ਹੈ, ਬਾਕੀ ਅਸੀਂ ਸਾਰੇ ਆਫਿਸ, ਈਓ ਆਫਿਸ ਤੋਂ ਵੀ ਸਾਰੇ ਇੱਥੇ ਆ ਗਏ ਹਾਂ। ਇਹਨੂੰ ਛੇਤੀ ਤੋਂ ਛੇਤੀ ਇਹਦਾ ਹੱਲ ਕਰਾਂਗੇ।
ਕਿੰਨੇ ਕੁ ਲੋਕ ਹੈਗੇ ਜੀ ਇੱਥੇ?
ਪ੍ਰਭਾਵਿਤ ਹੋਏ?
ਅਪਰੋਕਸੀਮੇਟ ਜੀ ਜੋ ਰਫਲੀ ਨਜ਼ਰ ਆ ਰਿਹਾ, because ਪਾਣੀ ਦੇ ਕਰਕੇ ਅਸੀਂ ਅੰਦਰ ਨਹੀਂ ਜਾ ਪਾਏ, ਜੋ ਉਹਨਾਂ ਨੂੰ ਵੀ ਪੁੱਛਿਆ ਸੀਗਾ, ਅਰਾਊਂਡ ਸੌ ਕੁ ਬੰਦਾ ਹੋਏਗਾ ਜੀ, ਅਰਾਊਂਡ ਸੱਠ ਸੱਤਰ ਜਿਹੜੀਆਂ ਝੌਂਪੜੀਆਂ ਜਿਹੜੀਆਂ ਪਾਣੀ ਦੇ
ਪ੍ਰਾਇੋਰਟੀ ਬੇਸ ਦੇ ਉੱਤੇ ਸਰ, ਕੀ ਇਹਨਾਂ ਵਾਸਤੇ ਅਹ, ਕੋਈ ਰਹਿਣ ਵਾਸਤੇ ਜਾਂ ਖਾਣ ਪੀਣ ਵਾਸਤੇ ਕੋਈ ਪ੍ਰਬੰਧ ਕੀਤਾ?
ਜੀ। ਪਹਿਲਾਂ ਤਾਂ ਜੀ ਅਸੀਂ ਇੱਥੋਂ ਪ- ਪਾਣੀ ਦਾ ਕਰ ਰਹੇ ਸੀ, ਸਾਡੇ ਰਿਲੀਫ ਕੈਂਪ ਬਣੇ ਹੋਏ ਨੇ। ਇਮੀਡੀਏਟਲੀ ਅਸੀਂ ਉਹਨਾਂ ਨੂੰ ਜੇਕਰ ਲੋੜ ਪੈਂਦੀ ਹੈ, ਅਸੀਂ ਰਿਲੀਫ ਕੈਂਪ ਸ਼ਿਫਟ ਕਰ ਦਾਂਗੇ ਐਂਡ ਜਿਹੜਾ ਖਾਣੇ ਦਾ ਹੈਗਾ, ਉਹ ਲੰਗਰ ਸਾਡੇ ਕੋਲ ਅਵੇਲੇਬਲ ਹੈ ਜੀ, ਅਸੀਂ ਉਹ ਦੇ ਦਾਂਗੇ। ਬਟ ਅਜੇ ਜਿਹੜੀ ਪਹਿਲਾਂ ਸਿਚੁਏਸ਼ਨ ਇਨੀਸ਼ੀਅਲੀ ਆ, ਉਹ ਹੀ ਅਸੈਸ ਕਰ ਲਈਏ ਪਾਣੀ ਦੀ ਹੈ, ਤਾਂ ਕਿ ਕਿਸੇ ਲਾਈਫ ਤੇ ਲਿਬਰਟੀ ਨੂੰ ਕੋਈ ਖਤਰਾ ਨਾ ਹੋਵੇ।
ਪਾਣੀ ਦੀ ਪਹਿਲਾਂ।
ਤੇ ਨੈਸ਼ਨਲ ਹਾਈਵੇ ਨੂੰ ਵੀ, ਹਾਂਜੀ, ਨੈਸ਼ਨਲ ਹਾਈਵੇ ਵਾਲਿਆਂ ਨੂੰ ਅਸੀਂ ਬੁਲਾ ਕੇ ਜਿਹੜੀ ਇਲੀਗਲ ਇੱਥੇ ਬਾਉਂਡਰੀ ਜਿਹੜੀਆਂ ਤੋੜੀਆਂ ਹੋਈਆਂ, ਅਸੀਂ ਉਹਨਾਂ ਨੂੰ ਪਹਿਲਾਂ ਭਰਵਾ ਰਹੇ ਹਾਂ ਜੀ।
ਇੱਕ ਸੈਕਿੰਡ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਤੇ ਫੁੱਟਪਾਥ ਟੁੱਟਣ ਦੇ ਨਾਲ ਜੋ ਪਾਣੀ ਹੈ ਤੇਜ਼ੀ ਦੇ ਨਾਲ ਝੁੱਗੀਆਂ ਦੇ ਵੱਲ ਨੂੰ ਜਾ ਰਿਹਾ, ਜਿਸ ਨੂੰ ਲੈ ਕੇ ਝੁੱਗੀਆਂ 'ਚ ਰਹਿਣ ਵਾਲੇ ਲੋਕ ਬਹੁਤ ਹੀ ਪਰੇਸ਼ਾਨ ਨਜ਼ਰ ਆ ਰਹੇ ਨੇ। ਤਸਵੀਰਾਂ ਅ, ਦਿਖਾ ਰਹੇ ਹਾਂ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਲੋਕ ਹੈ ਝੁੱਗੀਆਂ ਬਣਾ ਕੇ ਰਹਿ ਰਹੇ ਨੇ ਤੇ ਉਹਨਾਂ ਦੇ ਵਿੱਚ ਲਗਾਤਾਰ ਪਾਣੀ ਭਰਦਾ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੂੰ ਬਹੁਤ ਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਦੱਸਦੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਜੋ ਹਾਲਾਤ ਬਣੇ ਹੋਏ ਨੇ, ਉਸ ਕਰਕੇ ਲੋਕਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹੀਆਂ ਹੀ ਤਸਵੀਰਾਂ ਇਹ ਸਾਹਮਣੇ ਆਈਆਂ ਜਿਸ ਦੇ ਵਿੱਚ ਅ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫੁੱਟਪਾਥ ਤੇ ਰਹਿਣ ਵਾਲੇ ਲੋਕ ਕਿੰਨੀ ਮੁਸ਼ਕਲਾਂ ਦੇ ਵਿੱਚ ਆਪਣਾ ਗੁਜ਼ਾਰਾ ਕਰ ਰਹੇ ਨੇ। ਇੱਕ ਪਾਸੇ ਫੁੱਟਪਾਥ ਤੋਂ ਅ, ਪਾਣੀ ਜੋ ਹੈ ਉਹਨਾਂ ਦੀਆਂ ਝੁੱਗੀਆਂ ਵੱਲ ਨੂੰ ਜਾ ਰਿਹਾ, ਦੂਜੇ ਪਾਸੇ ਜੋ ਬਰਸਾਤ ਹੈ ਲਗਾਤਾਰ ਹੋ ਰਹੀ ਹੈ, ਪਾਣੀ ਭਰਿਆ ਹੋਇਆ, ਤਾਂ ਲੋਕਾਂ ਨੂੰ ਬਹੁਤ ਹੀ ਮੁਸ਼ਕਲਾਂ ਦੇ ਵਿੱਚ ਆਪਣਾ ਗੁਜ਼ਾਰਾ ਕਰਨਾ ਪੈ ਰਿਹਾ। ਉੱਥੇ ਹੀ ਇਹਨਾਂ ਲੋਕਾਂ ਦੇ ਵੱਲੋਂ ਮਦਦ ਦੀ ਅਪੀਲ ਵੀ ਕੀਤੀ ਜਾ ਰਹੀ ਹੈ।
ਹਾਂਜੀ।
ਸਰ, ਅੱਜ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਫੁੱਟਪਾਥ ਡਿੱਗਿਆ ਹੈਗਾ, ਕੀ ਘਟਨਾਕ੍ਰਮ ਹੈਗਾ?
ਹਾਂਜੀ। ਇਹ ਜੀ ਅ, ਗੁਰੂ ਨਾਨਕਪੁਰਾ ਪਿੰਡ ਦੇ ਜਿਹੜੇ ਸ- ਸਾਨੂੰ ਆਇਆ ਸੀ। ਇਹ ਨੈਸ਼ਨਲ ਹਾਈਵੇ ਤੋਂ ਤੋੜ ਕੇ ਥੱਲੇ ਇਲੀਗਲੀ ਤੋੜੇ ਹੋਏ ਸੀ, ਪਰ ਨੀਚੇ ਜਿਹੜਾ ਨਿਵਾਨ ਦੇ ਅੰਦਰ ਜਿਹੜੀ ਬਣੀਆਂ ਹੋਈਆਂ ਨੇ ਝੌਂਪੜੀਆਂ ਨੇ, ਉਹਨਾਂ ਦੇ ਅੰਦਰ ਪਾਣੀ ਆਇਆ, because ਸਵੇਰ ਤੋਂ, ਕੱਲ ਤੋਂ ਇਨਫੈਕਟ ਬਹੁਤ ਜ਼ਿਆਦਾ ਭਾਰੀ ਬਾਰਿਸ਼ ਹੋ ਰਹੀ ਹੈ। ਇਹਦੇ ਦੋ ਕਾਰਨ ਨੇ ਜੀ। ਇੱਕ ਤਾਂ ਪਾਣੀ ਕਿਉਂਕਿ ਨੀਵਾਂ ਹੈ, ਉੱਧਰਲੇ ਪਾਸੇ ਨੂੰ ਡਰੇਨੇਜ ਜਿਹੜਾ ਬਲੌਕ ਹੈ, ਉਹਦੇ ਕਰਕੇ ਆਇਆ। ਦੂਜਾ ਇੱਕ ਡਰੇਨ ਜਾਂਦੀ ਹੈ ਜਿਹੜੀ ਅੱਗੇ ਜਾ ਕੇ ਬਿਆਸ 'ਚ ਮਿਲਦੀ ਸੀ, ਉੱਥੇ ਵੀ ਜਿਹੜੀ ਇਲੀਗਲ ਆਕੂਪੇਸ਼ਨ ਦੇ ਕਰਕੇ ਅਸੀਂ ਉਹਨੂੰ ਜੇਸੀਬੀ ਰਾਹੀਂ ਖੁੱਲ੍ਹਾ ਕਰਾ ਰਹੇ ਹਾਂ, ਉਹਦੇ ਕਰਕੇ ਡਰੇਨ ਨੂੰ ਵੀ ਅੱਗੇ ਵਹਾਅ ਨਹੀਂ ਮਿਲ ਰਿਹਾ। ਇੱਥੇ ਅਸੀਂ ਜੈਟਿੰਗ ਮਸ਼ੀਨ ਲਗਾ ਕੇ ਤੇ ਇਹਤੋਂ ਪਾਣੀ ਛੇਤੀ ਤੋਂ ਛੇਤੀ ਕਢਾ ਦਾਂਗੇ। ਅਸੀਂ ਸਾਰਿਆਂ ਨਾਲ ਇੱਥੇ ਸਾਡਾ ਰਾਬਤਾ ਹੈ, ਬਾਕੀ ਆਫੀਸਰਸ, ਡੀਐਸਪੀ ਸਾਹਿਬ, ਠੀਕ ਹੈ, ਬਾਕੀ ਅਸੀਂ ਸਾਰੇ ਆਫਿਸ, ਈਓ ਆਫਿਸ ਤੋਂ ਵੀ ਸਾਰੇ ਇੱਥੇ ਆ ਗਏ ਹਾਂ। ਇਹਨੂੰ ਛੇਤੀ ਤੋਂ ਛੇਤੀ ਇਹਦਾ ਹੱਲ ਕਰਾਂਗੇ।
ਕਿੰਨੇ ਕੁ ਲੋਕ ਹੈਗੇ ਜੀ ਇੱਥੇ ਜਿਹੜੇ ਪ੍ਰਭਾਵਿਤ ਹੋਏ?
ਅਪਰੋਕਸੀਮੇਟ ਜੀ ਜੋ ਰਫਲੀ ਨਜ਼ਰ ਆ ਰਿਹਾ, because ਪਾਣੀ ਦੇ ਕਰਕੇ ਅਸੀਂ ਅੰਦਰ ਨਹੀਂ ਜਾ ਪਾਏ, ਜੋ ਉਹਨਾਂ ਨੂੰ ਵੀ ਪੁੱਛਿਆ ਸੀਗਾ, ਅਰਾਊਂਡ ਸੌ ਕੁ ਬੰਦਾ ਹੋਏਗਾ ਜੀ, ਅਰਾਊਂਡ ਸੱਠ ਸੱਤਰ ਜਿਹੜੀਆਂ ਝੌਂਪੜੀਆਂ ਜਿਹੜੀਆਂ ਪਾਣੀ ਦੇ
ਪ੍ਰਾਇੋਰਟੀ ਬੇਸ ਦੇ ਉੱਤੇ ਸਰ, ਕੀ ਇਹਨਾਂ ਵਾਸਤੇ ਅਹ, ਕੋਈ ਰਹਿਣ ਵਾਸਤੇ ਜਾਂ ਖਾਣ ਪੀਣ ਵਾਸਤੇ ਕੋਈ ਪ੍ਰਬੰਧ ਕੀਤਾ?
ਜੀ। ਪਹਿਲਾਂ ਤਾਂ ਜੀ ਅਸੀਂ ਇੱਥੋਂ ਪ- ਪਾਣੀ ਦਾ ਕਰ ਰਹੇ ਸੀ, ਸਾਡੇ ਰਿਲੀਫ ਕੈਂਪ ਬਣੇ ਹੋਏ ਨੇ। ਇਮੀਡੀਏਟਲੀ ਅਸੀਂ ਉਹਨਾਂ ਨੂੰ ਜੇਕਰ ਲੋੜ ਪੈਂਦੀ ਹੈ, ਅਸੀਂ ਰਿਲੀਫ ਕੈਂਪ ਸ਼ਿਫਟ ਕਰ ਦਾਂਗੇ ਐਂਡ ਜਿਹੜਾ ਖਾਣੇ ਦਾ ਹੈਗਾ, ਉਹ ਲੰਗਰ ਸਾਡੇ ਕੋਲ ਅਵੇਲੇਬਲ ਹੈ ਜੀ, ਅਸੀਂ ਉਹ ਦੇ ਦਾਂਗੇ। ਬਟ ਅਜੇ ਜਿਹੜੀ ਪਹਿਲਾਂ ਸਿਚੁਏਸ਼ਨ ਇਨੀਸ਼ੀਅਲੀ ਆ, ਉਹ ਹੀ ਅਸੈਸ ਕਰ ਲਈਏ ਪਾਣੀ ਦੀ ਹੈ, ਤਾਂ ਕਿ ਕਿਸੇ ਲਾਈਫ ਤੇ ਲਿਬਰਟੀ ਨੂੰ ਕੋਈ ਖਤਰਾ ਨਾ ਹੋਵੇ।
ਪਾਣੀ ਦੀ ਪਹਿਲਾਂ।
ਤੇ ਨੈਸ਼ਨਲ ਹਾਈਵੇ ਨੂੰ ਵੀ, ਹਾਂਜੀ, ਨੈਸ਼ਨਲ ਹਾਈਵੇ ਵਾਲਿਆਂ ਨੂੰ ਅਸੀਂ ਬੁਲਾ ਕੇ ਜਿਹੜੀ ਇਲੀਗਲ ਇੱਥੇ ਬਾਉਂਡਰੀ ਜਿਹੜੀਆਂ ਤੋੜੀਆਂ ਹੋਈਆਂ, ਅਸੀਂ ਉਹਨਾਂ ਨੂੰ ਪਹਿਲਾਂ ਭਰਵਾ ਰਹੇ ਹਾਂ ਜੀ।
ਇੱਕ ਸੈਕਿੰਡ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਤੇ ਫੁੱਟਪਾਥ ਟੁੱਟਣ ਦੇ ਨਾਲ ਜੋ ਪਾਣੀ ਹੈ ਤੇਜ਼ੀ ਦੇ ਨਾਲ ਝੁੱਗੀਆਂ ਦੇ ਵੱਲ ਨੂੰ ਜਾ ਰਿਹਾ, ਜਿਸ ਨੂੰ ਲੈ ਕੇ ਝੁੱਗੀਆਂ 'ਚ ਰਹਿਣ ਵਾਲੇ ਲੋਕ ਬਹੁਤ ਹੀ ਪਰੇਸ਼ਾਨ ਨਜ਼ਰ ਆ ਰਹੇ ਨੇ। ਤਸਵੀਰਾਂ ਦਿਖਾ ਰਹੇ ਹਾਂ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਲੋਕ ਹੈ ਝੁੱਗੀਆਂ ਬਣਾ ਕੇ ਰਹਿ ਰਹੇ ਨੇ ਤੇ ਉਹਨਾਂ ਦੇ ਵਿੱਚ ਲਗਾਤਾਰ ਪਾਣੀ ਭਰਦਾ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੂੰ ਬਹੁਤ ਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਦੱਸਦੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਜੋ ਹਾਲਾਤ ਬਣੇ ਹੋਏ ਨੇ, ਉਸ ਕਰਕੇ ਲੋਕਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਜਿਹੀਆਂ ਹੀ ਤਸਵੀਰਾਂ ਇਹ ਸਾਹਮਣੇ ਆਈਆਂ ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫੁੱਟਪਾਥ ਤੇ ਰਹਿਣ ਵਾਲੇ ਲੋਕ ਕਿੰਨੀ ਮੁਸ਼ਕਲਾਂ ਦੇ ਵਿੱਚ ਆਪਣਾ ਗੁਜ਼ਾਰਾ ਕਰ ਰਹੇ ਨੇ। ਇੱਕ ਪਾਸੇ ਫੁੱਟਪਾਥ ਤੋਂ ਪਾਣੀ ਜੋ ਹੈ ਉਹਨਾਂ ਦੀਆਂ ਝੁੱਗੀਆਂ ਵੱਲ ਨੂੰ ਜਾ ਰਿਹਾ, ਦੂਜੇ ਪਾਸੇ ਜੋ ਬਰਸਾਤ ਹੈ ਲਗਾਤਾਰ ਹੋ ਰਹੀ ਹੈ, ਪਾਣੀ ਭਰਿਆ ਹੋਇਆ, ਤਾਂ ਲੋਕਾਂ ਨੂੰ ਬਹੁਤ ਹੀ ਮੁਸ਼ਕਲਾਂ ਦੇ ਵਿੱਚ ਆਪਣਾ ਗੁਜ਼ਾਰਾ ਕਰਨਾ ਪੈ ਰਿਹਾ। ਉੱਥੇ ਹੀ ਇਹਨਾਂ ਲੋਕਾਂ ਦੇ ਵੱਲੋਂ ਮਦਦ ਦੀ ਅਪੀਲ ਵੀ ਕੀਤੀ ਜਾ ਰਹੀ ਹੈ।
ਹਾਂਜੀ,
ਸਰ, ਅੱਜ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਫੁੱਟਪਾਥ ਡਿੱਗਿਆ ਹੈਗਾ, ਕੀ ਕਰਨਾ ਕਰਾਂਗਾ?
ਹਾਂਜੀ। ਇਹ ਜੀ ਅ, ਗੁਰੂ ਨਾਨਕਪੁਰਾ ਪਿੰਡ ਦੇ ਜਿਹੜੇ ਸ- ਸਾਨੂੰ ਆਇਆ ਸੀ। ਇਹ ਨੈਸ਼ਨਲ ਹਾਈਵੇ ਤੋਂ ਤੋੜ ਕੇ ਥੱਲੇ ਇਲੀਗਲੀ ਤੋੜੇ ਹੋਏ ਜੀ, ਪਰ ਨੀਚੇ ਜਿਹੜਾ ਨਿਵਾਨ ਦੇ ਅੰਦਰ ਜਿਹੜੀ ਬਣੀਆਂ ਹੋਈਆਂ ਨੇ ਝੌਂਪੜੀਆਂ ਨੇ, ਉਹਨਾਂ ਦੇ ਅੰਦਰ ਪਾਣੀ ਆਇਆ, because ਸਵੇਰ ਤੋਂ, ਕੱਲ ਤੋਂ ਇਨਫੈਕਟ ਬਹੁਤ ਜ਼ਿਆਦਾ ਭਾਰੀ ਬਾਰਿਸ਼ ਹੋ ਰਹੀ ਹੈ। ਇਹਦੇ ਦੋ ਕਾਰਨ ਨੇ ਜੀ। ਇੱਕ ਤਾਂ ਪਾਣੀ ਕਿਉਂਕਿ ਨੀਵਾਂ ਹੈ, ਉੱਧਰਲੇ ਪਾਸੇ ਨੂੰ ਡਰੇਨੇਜ ਜਿਹੜਾ ਬਲੌਕ ਹੈ ਉਹਦੇ ਕਰਕੇ ਆਇਆ। ਦੂਜਾ ਇੱਕ ਡਰੇਨ ਜਾਂਦੀ ਹੈ ਜਿਹੜੀ ਅੱਗੇ ਜਾ ਕੇ ਬਿਆਸ 'ਚ ਮਿਲਦੀ ਸੀ, ਉੱਥੇ ਵੀ ਜਿਹੜੀ ਇਲੀਗਲ ਆਕੂਪੇਸ਼ਨ ਦੇ ਕਰਕੇ ਅਸੀਂ ਉਹਨੂੰ ਜੇਸੀਬੀ ਰਾਹੀਂ ਖੁੱਲ੍ਹਾ ਕਰਾ ਰਹੇ ਹਾਂ, ਉਹਦੇ ਕਰਕੇ ਡਰੇਨ ਨੂੰ ਵੀ ਅੱਗੇ ਵਹਾਅ ਨਹੀਂ ਮਿਲ ਰਿਹਾ। ਇੱਥੇ ਅਸੀਂ ਜੈਟਿੰਗ ਮਸ਼ੀਨ ਲਗਾ ਕੇ ਤੇ ਇਹਤੋਂ ਪਾਣੀ ਛੇਤੀ ਤੋਂ ਛੇਤੀ ਕਢਾ ਦਾਂਗੇ। ਅਸੀਂ ਸਾਰਿਆਂ ਨਾਲ ਇੱਥੇ ਸਾਡਾ ਰਾਬਤਾ ਹੈ, ਬਾਕੀ ਆਫੀਸਰਸ, ਡੀਐਸਪੀ ਸਾਹਿਬ, ਠੀਕ ਹੈ, ਬਾਕੀ ਅਸੀਂ ਸਾਰੇ ਆਫਿਸ, ਈਓ ਆਫਿਸ ਤੋਂ ਵੀ ਸਾਰੇ ਇੱਥੇ ਆ ਗਏ ਹਾਂ। ਇਹਨੂੰ ਛੇਤੀ ਤੋਂ ਛੇਤੀ ਇਹਦਾ ਹੱਲ ਕਰਾਂਗੇ।
ਕਿੰਨੇ ਕੁ ਲੋਕ ਹੈਗੇ ਜੀ ਇੱਥੇ ਜਿਹੜੇ ਪ੍ਰਭਾਵਿਤ ਹੋਏ?
ਅਪਰੋਕਸੀਮੇਟ ਜੀ ਜੋ ਰਫਲੀ ਨਜ਼ਰ ਆ ਰਿਹਾ, because ਪਾਣੀ ਦੇ ਕਰਕੇ ਅਸੀਂ ਅੰਦਰ ਨਹੀਂ ਜਾ ਪਾਏ, ਜੋ ਉਹਨਾਂ ਨੂੰ ਵੀ ਪੁੱਛਿਆ ਸੀਗਾ, ਅਰਾਊਂਡ ਸੌ ਕੁ ਬੰਦਾ ਹੋਏਗਾ ਜੀ, ਅਰਾਊਂਡ ਸੱਠ ਸੱਤਰ ਜਿਹੜੀਆਂ ਝੌਂਪੜੀਆਂ ਜਿਹੜੀਆਂ ਪਾਣੀ ਦੇ ਨੇ।
ਪ੍ਰਾਇੋਰਟੀ ਬੇਸ ਦੇ ਉੱਤੇ ਸਰ ਕੀ ਇਹਨਾਂ ਵਾਸਤੇ ਅਹ, ਕੋਈ ਰਹਿਣ ਵਾਸਤੇ ਜਾਂ ਖਾਣ ਪੀਣ ਵਾਸਤੇ ਕੋਈ ਪ੍ਰਬੰਧ?
ਜੀ, ਪਹਿਲਾਂ ਤਾਂ ਜੀ ਅਸੀਂ ਇੱਥੋਂ ਪ- ਪਾਣੀ ਦਾ ਕਰ ਰਹੇ ਸੀ, ਸਾਡੇ ਰਿਲੀਫ ਕੈਂਪ ਬਣੇ ਹੋਏ ਨੇ। ਇਮੀਡੀਏਟਲੀ ਅਸੀਂ ਉਹਨਾਂ ਨੂੰ ਜੇਕਰ ਲੋੜ ਪੈਂਦੀ ਹੈ, ਅਸੀਂ ਰਿਲੀਫ ਕੈਂਪ ਸ਼ਿਫਟ ਕਰ ਦਾਂਗੇ, ਐਂਡ ਜਿਹੜਾ ਖਾਣੇ ਦਾ ਹੈਗਾ ਉਹ ਲੰਗਰ ਸਾਡੇ ਕੋਲ ਅਵੇਲੇਬਲ ਹੈ ਜੀ, ਅਸੀਂ ਉਹ ਦੇ ਦਾਂਗੇ। ਬਟ ਅਜੇ ਜਿਹੜੀ ਪਹਿਲਾਂ ਸਿਚੁਏਸ਼ਨ ਇਨੀਸ਼ੀਅਲੀ ਆ ਉਹ ਹੀ ਅਸੈਸ ਕਰ ਲਈਏ ਪਾਣੀ ਦੀ ਹੈ, ਤਾਂ ਕਿ ਕਿਸੇ ਲਾਈਫ ਤੇ ਲਿਬਰਟੀ ਨੂੰ ਕੋਈ ਖਤਰਾ ਨਾ ਹੋਵੇ।
ਪਾਣੀ ਦੀ ਪਹਿਲਾਂ
ਤੇ ਨੈਸ਼ਨਲ ਹਾਈਵੇ ਨੂੰ ਵੀ, ਹਾਂਜੀ, ਨੈਸ਼ਨਲ ਹਾਈਵੇ ਵਾਲਿਆਂ ਨੂੰ ਅਸੀਂ ਬੁਲਾ ਕੇ ਜਿਹੜੀ ਇਲੀਗਲ ਇੱਥੇ ਬਾਉਂਡਰੀ ਜਿਹੜੀਆਂ ਤੋੜੀਆਂ ਹੋਈਆਂ, ਅਸੀਂ ਉਹਨਾਂ ਨੂੰ ਪਹਿਲਾਂ ਭਰਵਾ ਰਹੇ ਹਾਂ ਜੀ। Thank you.
ਇੱਕ ਸੈਕਿੰਡ।